ਜਿੰਨੇ ਬੇਲੋੜੇ ਖਰਚੇ ਸ਼ਬਾਬਾਂ ਕਬਾਬਾਂ ਦੇ, ਉਹ ਉਹਨਾਂ ਦੇ ATM ਤੋਂ ਚੱਲਦੇ ਨੇ। ਭ੍ਰਿਸ਼ਟਾਚਾਰ ਇਸ ਕਦਰ ਤੱਕ ਵੱਧ ਚੁੱਕਿਆ ਥੱਲੇ ਤੱਕ। ਮੈਂ ਇਸ ਚੀਜ਼ ਨੂੰ ਆਪ ਦੇਖਿਆ ਹੈ। ਰੱਖੇ ਨੇ ਇਸ ਟਾਈਮ ਦੇ ਉੱਤੇ ਇਹ ਪੋਜੀਸ਼ਨ ਹੈ। ਇੱਕ ਬੰਦਾ ਦੋ ਕਤਲ ਕਰ ਦਿੰਦਾ, ਇੱਕ ਅੱਧਾ ਕਿਸੇ ਦੇ ਸੱਟਾਂ ਮਾਰੀਆਂ, ਦੋ ਚਾਰ ਵਾਰੀ ਫਾਇਰਿੰਗ ਕਰਤੀ, ਉਹਦਾ ਨਾਂ ਚੱਲਣ ਲੱਗ ਜਾਂਦਾ, ਮੁੜ ਕੇ ਡਰਦਾ ਹੀ ਬੰਦਾ ਕਬਜ਼ੇ ਛੱਡਣ ਨੂੰ, ਕੋਈ ਪਲਾਟ ਨੱਪੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਬਹੁਤ ਗੰਦਾ ਮਾਹੌਲ ਹੈ, ਇਹਤੇ ਨੱਥ ਪਾਉਣੀ ਬਹੁਤ ਲਾਜ਼ਮੀ ਹੈ। ਇਹ ਹੋ ਕਿਉਂ ਰਿਹਾ ਹੈ? ਹੁਣ ਤੁਸੀਂ ਕੇਂਦਰ ਦੀ ਸਰਕਾਰ ਦੀ ਗੱਲ ਸੁਣ ਲਓ, ਇੱਕ ਸਾਲ ਹੋ ਗਿਆ, ਕਿਸੇ ਕਚਹਿਰੀ ਦੇ ਵਿੱਚ ਲਾਰੈਂਸ ਨੂੰ ਪੇਸ਼ ਨਹੀਂ ਹੋਣ ਦਿੰਦੇ। 268 ਲਾ ਕੇ ਗੁਜਰਾਤ ਚਲੇ ਗਏ। ਕਾਹਤੋਂ ਭਾਈ? ਅਪਰਾਧ ਕਰਦਾ ਪੰਜਾਬ ਦੇ ਵਿੱਚ, ਜੇਲ੍ਹ ਕਟਾਉਣੇ ਗੁਜਰਾਤ ਦੇ ਵਿੱਚ, ਇੱਥੇ ਜੇਲ੍ਹਾਂ ਹੀ ਨਹੀਂ। ਇਹਨਾਂ ਚੀਜ਼ਾਂ ਦੇ ਵਿੱਚ ਫਰਕ ਹੈ ਵੀਰੋ, ਜੇ ਤੁਸੀਂ ਗੱਲ ਸਮਝ ਲਓਗੇ। ਮੇਰੇ ਵਰਗੇ ਤਾਂ ਉੱਜੜੇ ਹੋਏ ਆ ਵੀਰੋ, ਸਾਡੇ ਕੋਲ ਤਾਂ ਹੁਣ ਕੀ ਰਹਿ ਗਿਆ, ਬੇੜਾ ਮੂਧਾ ਵੱਜਿਆ ਹੋਇਆ। ਤੁਰੇ ਫਿਰਦੇ ਆ ਢੀਠ ਹੋ ਕੇ, ਕੋਈ ਹੱਲ ਨਹੀਂ। ਆਤਮ ਹੱਤਿਆ ਕਰਨਾ ਵੀ ਕੋਈ ਵਡਿਆਈ ਵਾਲੀ ਗੱਲ ਨਹੀਂ, ਜਿੰਨੇ ਸਾਹ ਹੋਣਗੇ ਕੁਦਰਤ ਨੇ ਦਿੱਤੇ ਆ ਜੋ। ਜਾ ਕੇ ਥਾਣੇ ਦੇ ਵਿੱਚ ਇਹ ਗੱਲ ਕਹਿ ਲਓ ਵੀ ਮੇਰੀ FIR ਲਿਖ ਲਓ, ਮੇਰੀ ਦਰਖਾਸਤ ਲੈ ਲਓ, ਤਾਂ ਪੁਲਿਸ ਕਹਿੰਦੀ ਹੈ, ਹਾਲੇ ਗੋਲੀ ਤਾਂ ਨਹੀਂ ਵੱਜੀ, ਕੋਈ ਨਹੀਂ, ਲਿਖ ਲਾਂਗੇ, ਡਰ ਨਾ। ਕੋਈ ਗਨਮੈਨ ਦਾ ਨਹੀਂ। ਜਿਹੜੇ ਬੰਦੇ ਨੂੰ ਇੱਕ ਵਾਰੀ ਧਮਕੀ ਆ ਜਾਂਦੀ ਹੈ ਵੀਰੋ, ਮੁੜ ਕੇ ਬੰਦੇ ਨੂੰ ਨੀਂਦ ਆਉਣੋਂ ਹਟ ਜਾਂਦੀ ਹੈ। ਸਕੂਲ ਜਵਾਕ ਵੀ ਭੇਜਣੇ ਆ, ਕਿੱਥੇ ਕਿੱਥੇ ਬੰਦਾ ਗਨਮੈਨ ਲਾ ਲੂਗਾ? ਕਾਰੋਬਾਰ ਕਰਨ ਵਾਲਾ ਬੰਦਾ 9 ਵਜੇ ਦੁਕਾਨ ਬੰਦ ਕਰੂਗਾ, ਕੋਈ 10 ਵਜੇ ਕਰਦਾ ਆਪਦੇ ਹਿਸਾਬ ਨਾਲ। ਤਾਂ ਜਦੋਂ ਇੰਨੇ ਖੌਫ ਦੇ ਵਿੱਚ ਅਸੀਂ ਜਿਊਵਾਂਗੇ ਕਿ ਸ਼ੀਸ਼ੇ ਸ਼ਟਰ ਲਾ ਕੇ ਖੋਲ੍ਹ ਕੇ ਬਹਿ ਜਾਂਗੇ ਅਸੀਂ? ਇਹ ਮਾਹੌਲ ਬਹੁਤ ਗਲਤ ਪੈਦਾ ਕੀਤਾ ਜਾ ਰਿਹਾ ਹੈ। ਗੈਂਗਸਟਰਵਾਦ ਕੁਛ ਵੀ ਗੱਲ ਨਹੀਂ, ਜੇ ਸਰਕਾਰ ਦੀ ਨੀਤ ਸਾਫ਼ ਹੋਵੇ ਤਾਂ। ਇੱਕ ਬਦਮਾਸ਼ ਸਲਾਖਾਂ ਦੇ ਪਿੱਛੇ ਬੈਠਾ ਹੈ, ਉਹਦੇ ਕੋਲੇ ਸਮਾਰਟਫੋਨ ਵੀ ਮਿਲ ਜਾਂਦਾ ਹੈ, ਉਹ ਉੱਥੇ ਬੈਠਾ ਨੈਟਵਰਕ ਵੀ ਕਰ ਲੈਂਦਾ ਹੈ। ਤੇ ਸਾਡੀ ਜਦੋਂ ਅਸੀਂ ਕੋਈ FIR, ਇਹ ਮੇਰਾ ਤਜਰਬਾ ਹੈ ਆਪਦਾ।